ਹੈਰਾਨ ਕਿਉਂ ਹੋ ਗਈ ਆ? ਪਹਿਲੀ ਵਾਰੀ ਵੇਖਿਆ ਮੈਨੂੰ? ਉਹ ਗੱਲ ਮੰਮੀ ਕਿਹੜੀ ਹੋਣੀ ਆ, ਰੋਟੀ ਦੇ ਕਿਤੇ ਮਿਹਣੇ ਮਾਰਦੀ ਹੋਣੀ ਆ ਉਹ ਗੱਲ ਤੋਂ, ਹੋਰ ਕਿੱਡੀ ਕੀ ਗੱਲ ਹੀ ਉੱਥੇ।
ਰੋਟੀ ਦੇ ਮਿਹਣੇ ਮਾਰਦੀ? ਰੋਟੀ ਤੇ ਹੁਣ ਪਕਾ ਕੇ ਤੇ ਘਰ ਵਾਲੇ ਨੂੰ ਫਾਲਣੀ ਪੈਂਦੀ ਆ। ਇਹ ਮਿਹਣੇ ਮਾਰਨ ਵਾਲੀ ਕਿਹੜੀ ਗੱਲ ਆ? ਹੁਣ ਮੈਂ
ਇਹ ਤਾਂ ਮਾਂ ਪਿਓ ਹੀ ਆ ਨਾ, ਚੰਗੇ ਸੰਸਕਾਰ ਦੇਣਗੇ ਤੇਰੇ ਧੀ ਨੂੰ।
ਨਾ ਨਾ, ਮੈਂ ਤੇ ਆਪਣੀ ਧੀ ਨੂੰ ਨਾ ਚੰਗੇ ਸੰਸਕਾਰ ਹੀ ਦਿੱਤੇ ਆ ਵੀ ਇਦਾਂ ਦੀ ਗੱਲ ਕਿਸੇ ਨੂੰ ਨਹੀਂ ਕਰਨੀ ਰੋਟੀ ਪਾਣੀ ਤੋਂ।
ਆਹ ਚੰਗੀ ਗੱਲ ਵਾ ਜੇ ਤੁਸੀਂ ਦਿੱਤੇ ਆ ਇਹਦੇ।
ਮੰਮੀ, ਹੋਇਆ ਕੀ ਆ? ਦੱਸੋ ਮੈਨੂੰ।
ਤੈਨੂੰ ਮੈਂ ਦੱਸਦੀ ਆ, ਮੈਨੂੰ ਸੱਚੀ ਗੱਲ ਦੱਸ ਦੇ।